3 ਜੂਨ 1984, 2 ਤਰੀਕ ਦੀ ਰਾਤ ਤੋਂ ਬਾਅਦ 3 ਤਰੀਕ ਦਾ ਦਿਨ ਚੜ੍ਹਦਾ ਹੈ, ਜਿਸ ਦਿਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਸੀ ਤੇ ਜਿਸ ਕਾਰਨ ਸੰਗਤਾਂ ਬਾਹਰੋਂ ਦੀ ਅੰਦਰ ਆ ਰਹੀਆਂ ਸਨ। ਤੇ ਉਸ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਰਕਾਰ ਉਹਨਾਂ ਨੂੰ ਇੱਕ ਵਾਰ ਨੋਟਿਸ ਦੇਵੇਗੀ ਅਤੇ ਕਹੇਗੀ ਕਿ ਆਪਣੇ ਸਾਰੇ ਹਥਿਆਰ ਜਮ੍ਹਾਂ ਕਰਾ ਦਿਓ ਤੇ ਉਸ ਤੋਂ ਬਾਅਦ ਸਰਕਾਰ ਇਹਨਾਂ ਦੇ ਉੱਤੇ ਧਾਵਾ ਬੋਲੇਗੀ। ਜਿਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਨੇ ਸਾਰੀ ਸੰਗਤ ਨੂੰ ਕਿਹਾ, ਤੁਸੀਂ ਕਿਸੇ ਨੇ ਵੀ ਆਪਣੇ ਹਥਿਆਰ ਜਮ੍ਹਾਂ ਨਹੀਂ ਕਰਾਉਣੇ। 3 ਜੂਨ ਦੇ ਦਿਨ ਨੂੰ ਦੋ ਨਿਊਜ਼ ਚੈਨਲ ਵੀ ਸੰਤਾਂ ਦੀ ਇੰਟਰਵਿਊ ਲੈਂਦੇ ਹਨ, ਜਿਨ੍ਹਾਂ ਵਿੱਚੋਂ ਦੂਸਰਾ ਲਾਸਟ ਪੱਤਰਕਾਰ ਸੀ ਜਿਸ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇੰਟਰਵਿਊ ਲਈ ਸੀ। ਉਹਨਾਂ ਨੇ ਇਹ ਵੀ ਪੁੱਛਿਆ ਕਿ ਜੋ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚੱਲੀਆਂ ਹਨ, ਉਸ ਦਾ ਬਦਲਾ ਲਿਆ ਜਾਵੇਗਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਨੇ ਕਿਹਾ, ਇਸ ਬੇਅਦਬੀ ਨੂੰ ਨਹੀਂ ਸਹਿਆ ਜਾਏਗਾ। ਇਸ ਦੌਰਾਨ ਆਰਮੀ ਦਾ ਸਭ ਤੋਂ ਮੇਨ ਟਾਰਗੇਟ ਅਕਾਲ ਤਖਤ ਸਾਹਿਬ ਤੱਕ ਪਹੁੰਚਣਾ ਸੀ, ਜਿਸ ਦੌਰਾਨ ਉਹਨਾਂ ਨੇ SSF ਨਾਮ ਦੀ ਫੌਜ ਨੂੰ ਚੁਣਿਆ, ਜੋ ਕਿ ਪੂਰੀ ਤਰ੍ਹਾਂ ਟ੍ਰੇਨਡ ਸੀ, ਪਰ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੱਕ ਪਹੁੰਚਣ ਲਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਿੰਘਾਂ ਦੇ ਮੋਰਚੇ ਲੱਗੇ ਹੋਏ ਸਨ ਅਤੇ ਉੱਥੋਂ ਦੀ ਨਿਕਲਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਸੀ। ਅਤੇ ਉਸ ਦੌਰਾਨ ਸਭ ਤੋਂ ਚੁਣੌਤੀ ਵਾਲਾ ਜਿਹੜਾ ਮੋਰਚਾ ਸੀ, ਉਹ ਵੱਡੀ ਟੈਂਕੀ ਅਤੇ ਬੁੰਗਿਆਂ ਦੇ ਮੋਰਚੇ ਸਨ। ਆਰਮੀ ਦੇ ਚੀਫ ਜਨਰਲ ਬਰਾੜ ਦਾ ਕਹਿਣਾ ਸੀ ਕਿ ਉਹ ਸਿੰਘਾਂ ਦੇ ਮੋਰਚਿਆਂ ਨੂੰ ਸਿਰਫ 2 ਘੰਟਿਆਂ ਦੇ ਵਿੱਚ ਹੀ ਜਿੱਤ ਲੈਣਗੇ। ਅਤੇ ਇਸ ਦੌਰਾਨ ਸੰਤ ਜਰਨੈਲ ਸਿੰਘ ਜੀ ਅਤੇ ਜਨਰਲ ਸੁਬੇਗ ਜੀ ਇਹ ਗੱਲ ਵੀ ਕਹਿੰਦੇ ਹਨ ਕਿ ਸਰਕਾਰ ਹੁਣ 4 ਤਰੀਕ ਨੂੰ ਪੂਰੀ ਤਰ੍ਹਾਂ ਦੱਬ ਕੇ ਹਮਲਾ ਕਰ ਸਕਦੀ ਹੈ।